ਭਾਈ, ਮੈਂ ਪਿਛਲੇ ਦਿਨਾਂ ਦੇ ਵਿੱਚ ਡੀਸੀ ਕੋਲੇ ਦੋ ਤਿੰਨ ਕੰਮਾਂ ਲਈ ਗਿਆ, ਉਹਨੇ ਮੇਰੀ ਨਹੀਂ ਸੁਣੀ, ਨਹੀਂ ਸੁਣੀ, ਕਿਉਂਕਿ ਉਹਨੂੰ ਪਤਾ ਮੈਨੂੰ ਵੀ ਇਸ ਚੀਜ਼ ਦਾ ਜਵਾਬ ਦੇਵੇ। ਐ ਨਹੀਂ bhana sidhu ਦਾ ਕਰਦਾ ਡਿੱਗਦਾ ਲੰਡੀ ਬੁੱਚੀ ਦੂਜੇ ਤੀਜੇ। ਇਹਨਾਂ ਨੂੰ ਮੇਰੀ ਗੱਲ ਸੁਣ, ਜਿਹੜੇ ਇਹ ਕਹਿ ਰਹੇ ਨੇਗੇ ਵੀ ਜਿਹੜੀ ਤਾਂ ਕੁਛ ਕੁ ਲੋਕ ਸਾਡੇ ਅਣਸਮਝ ਨੇਗੇ, ਸਾਡੇ ਮੇਰੇ ਪੰਜਾਬ ਦੇ ਮੇਰੇ ਪਿੰਡਾਂ ਵਾਲੇ ਭਰਾਵਾਂ ਨੂੰ, ਉਹਨਾਂ ਨੂੰ ਤਾਂ ਹੈਗੀ ਮੇਰੀ ਬੇਨਤੀ। ਦੇਖੋ, ਆਪਾਂ ਲੜਨ ਵਾਲੇ ਲੋਕ ਆ, ਸਾਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਜਿਹੜੇ ਆਹ ਰਾਜਨੀਤਿਕ ਨੇ ਜਾਂ ਹੋਰ ਨੇਗੇ, ਇਹਨਾਂ ਨੂੰ ਮੈਂ ਇੱਕੋ ਹੀ ਗੱਲ ਕਹਿ ਦੇਣਾ ਚਾਹਣਾ, ਉਹ ਪਖੰਡੀਓ, ਸ਼ਰਮ ਦੇ ਮਾਰਿਓ ਜਿਹੜਾ ਤੁਸੀਂ ਇਹ ਕਰੋੜਾਂ ਰੁਪਇਆ ਇਕੱਠਾ ਕਰਦੇ ਹੋ। ਜਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰਾਂ, ਜਿਹੜਾ ਕਿ ਥਾਲੀਆਂ ਖੜਕਾਉਂਦਾ ਹੁੰਦਾ, ਐਮਐਸਪੀ ਦੀ ਗੱਲ ਕਰਦਾ ਹੁੰਦਾ, ਉਹ ਸ਼ਰਮ ਕਰ ਲਓ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ, ਥੋੜੀ ਮੋਟੀ ਸ਼ਰਮ ਕਰ ਲਓ। ਆਪਣੀਆਂ ਵੀਡੀਓ ਦੇਖ ਲਓ ਕੱਢ ਕੇ ਪੁਰਾਣੀਆਂ, ਤੁਸੀਂ ਕਿੱਡੇ ਵੱਡੇ ਡਰਾਮੇ ਕਰਦੇ ਸੀਗੇ। ਵੋਟਾਂ ਲੈਣ ਵੇਲੇ ਤੁਹਾਨੂੰ ਐਮਐਸਪੀ ਜ਼ਿਆਦਾ ਆਉਂਦੀ ਸੀਗੀ, ਵੋਟਾਂ ਲੈਣ ਵੇਲੇ ਗੱਲਾਂ ਕਰਦੇ ਸੀ। ਉਹ ਤੁਸੀਂ ਡੁੱਬ ਕੇ ਮਰ ਜਾਓ, ਤੁਹਾਨੂੰ ਸ਼ਰਮ ਦਾ ਨਾਂ ਦਾ ਕੋਈ ਤੁਹਾਡੇ ਕੋਲੇ ਕੋਈ ਚੀਜ਼ ਨਹੀਂ ਹੈਗੀ ਯਾਰ। ਤੁਸੀਂ ਡੱਲੇਵਾਲ ਸਾਹਿਬ ਤੇ ਕਿੰਤੂ ਪਰੰਤੂ ਕਰਦੇ ਹੋ।
ਉਹ ਤਾਂ ਕਹਿੰਦੇ ਕਿ ਮੰਗਾਂ ਹੀ ਸਾਰੀਆਂ ਕੇਂਦਰ ਨਾਲ ਸੰਬੰਧ ਰੱਖਦੀਆਂ।
ਤੁਸੀਂ ਮੇਰੀ ਗੱਲ ਸੁਣੋ ਜੀ, ਕੇਂਦਰ ਨਾਲ ਜਿਹੜੀਆਂ ਗੱਲਾਂ ਸੰਬੰਧ ਦੀ ਗੱਲ ਕਰਦੇ ਨੇਗੇ, ਚਲੋ ਵੈਸੇ ਮੈਂ ਗੱਲ ਕਰਦਾ, ਸਾਰੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਕਿ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ, ਐਡੇ ਸਾਡੇ ਆਗੂ ਪਾਗਲ ਨਹੀਂ ਹੈਗੇ ਜਿਹੜੇ 40 40 50 50 ਸਾਲ ਤੋਂ ਅੰਦੋਲਨ ਲੜੀ ਜਾਂਦੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਕਿਹੜੀ ਸੈਂਟਰ ਨਾਲ ਸੰਬੰਧਿਤ ਹੈ, ਕਿਹੜੀ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਪਰ ਜੇ ਇਹ ਗੱਲ ਕਹਿੰਦਾ ਕਿ ਸੈਂਟਰ ਨਾਲ ਸੰਬੰਧਿਤ ਨੇ ਗੱਲਾਂ ਮੰਗਾਂ, ਫਿਰ ਤੁਸੀਂ ਇੱਥੇ ਕੀ ਮਾੜਾ, ਫਿਰ ਤੁਸੀਂ ਇੱਥੇ ਪਖੰਡ ਕਿਉਂ ਕਰਦੇ ਫਿਰਦੇ ਹੋ? ਤੁਸੀਂ ਜਾ ਕੇ ਸੈਂਟਰ ਦੇ ਵਿੱਚ ਧਰਨਾ ਲਾਓ, ਤੁਸੀਂ ਆਪਣਾ ਲੁੰਗ ਲਾਣਾ ਇਕੱਠਾ ਕਰਕੇ ਉੱਥੇ ਜਾਓ, ਜਾ ਕੇ ਪੰਜਾਬ ਦੇ ਹੱਕ ਲੈ ਕੇ ਦੇ ਕੇ ਆਓ।
ਉਹ ਤਾਂ ਕਿਸਾਨਾਂ ਨੂੰ ਕਹਿ ਰਹੇ ਵੀ ਤੁਸੀਂ ਚੱਲੋ, ਅਸੀਂ ਨਾਲ ਚੱਲਾਂਗੇ।
ਤੁਸੀਂ ਮੇਰੀ ਗੱਲ ਸੁਣੋ, ਫਿਰ ਤੁਸੀਂ ਵੋਟਾਂ ਲੈ ਕੇ ਤੁਸੀਂ ਲੀਡਰ ਕਾਹਦੇ ਲਈ ਬਣੇ ਹੋ? ਤੁਸੀਂ ਐਮਐਲਏ ਕਾਹਦੇ ਲਈ ਬਣੇ ਹੋ? ਤੁਸੀਂ ਐਵੇਂ ਬੰਨ ਕੇ ਪੱਗਾਂ ਭਗਤ ਸਿੰਘ ਵਾਲੇ, ਤੁਸੀਂ ਤੁਹਾਨੂੰ ਭਗਤ ਸਿੰਘ ਕਹਾਉਣ ਦਾ ਕੀ ਹੱਕ ਹੈ? ਜਿਹੜੇ ਤੁਸੀਂ ਕਹਿ ਰਹੇ ਹੋ ਤੁਸੀਂ ਕਿਸਾਨਾਂ ਨੂੰ ਚਲੋ ਨਾ, ਤੁਸੀਂ ਕਿਸਾਨਾਂ ਦੇ ਵੋਟਾਂ ਨਹੀਂ ਲੈਤੀਆਂ। ਲੀਡਰ ਦਾ ਕੰਮ ਕੀ ਹੁੰਦਾ? ਲੀਡਰ ਦਾ ਕੰਮ ਹੁੰਦਾ ਲੋਕਾਂ ਦੀ ਲੜਾਈ ਲੜਨਾ। ਜਿਹੜੇ ਲੀਡਰ ਨੂੰ ਲੋਕ ਨੇ 1.5 ਲੱਖ ਵੋਟ ਇੱਕ ਹਲਕੇ ਦੇ ਵਿੱਚੋਂ ਪੈ ਗਈ, ਕੋਈ ਕਿਸੇ ਨੇ ਪਾਈ ਹੈ, ਕਿਸੇ ਨੇ ਨਹੀਂ ਪਾਈ, ਉਹ 1.5 2 ਲੱਖ ਦਾ ਵੋਟ ਦਾ ਮਾਲਕ ਹੈ। ਤੂੰ ਲੀਡਰ, ਤੂੰ ਐਮਐਲਏ ਕਾਹਦੇ ਲਈ ਕਹਾਉਣਾ? ਤੂੰ ਕਿਸਾਨ ਦਾ ਪੁੱਤ ਨਹੀਂ, ਤੂੰ ਮਜ਼ਦੂਰ ਦਾ ਪੁੱਤ ਨਹੀਂ।
ਉਹ ਕਹਿ ਰਹੇ
ਤੁਸੀਂ ਜਿਹੜਾ ਕਹਿੰਦੇ ਕਿਸਾਨ, ਤੁਸੀਂ ਕਿਸਾਨ ਕਿਸਾਨ, ਤੀਜੇ ਦਿਨ ਤਾਂ ਕਹਿੰਦੇ ਅਸੀਂ ਕਿਸਾਨ ਦੇ ਪੁੱਤ ਹਾਂ, ਸਾਡਾ ਸੀਐਮ ਹੀ ਕਹਿੰਦਾ ਮੈਂ ਕਿਸਾਨ ਦਾ ਪੁੱਤ ਹਾਂ। ਭਰਾਵਾ, ਜੇ ਕਿਸਾਨ ਦਾ ਪੁੱਤ ਹਾਂ ਤਾਂ ਸਭ ਤੋਂ ਵੱਡੀ ਲੜਾਈ ਲੜ ਜਾ ਕੇ ਕਿਸਾਨੀ ਦੀ। 60-70% ਜਿਹੜੀ ਸਾਰਾ ਜਿਹੜਾ ਪੰਜਾਬ ਹੈ, 80% ਵਾਂਗੂ ਖੇਤੀਬਾੜੀ ਤੇ ਨਿਰਭਰ ਹੈ, 80% ਵਾਂਗੂ, ਠੀਕ ਆ ਨਾ ਗੱਲ? ਸਭ ਤੋਂ ਵੱਡੀ ਜਿਹੜੀ ਕਿ ਆਵਾਗੌਣ ਚੱਲਦਾ, ਉਹ ਸਾਰਾ ਕੁਝ ਖੇਤੀ ਦੇ ਸਿਰ ਤੋਂ ਹੀ ਚੱਲਦਾ।
ਪਰ ਮੁੱਖ ਮੰਤਰੀ ਕਹਿ ਰਹੇ ਕਿ ਪੰਜਾਬ ਦਾ ਵਪਾਰ ਹੀ ਖਤਮ ਹੋ ਰਿਹਾ ਸੀ, ਤਾਂ ਕਰਕੇ ਇਹ ਸਮਾਪਤ ਕੀਤਾ ਧਰਨਾ।
ਪਰ ਜੇਕਰ ਮੁੱਖ ਮੰਤਰੀ ਜਿਹੜਾ ਵਪਾਰ ਦੀਆਂ ਗੱਲਾਂ ਕਰਦਾ, ਵਪਾਰੀ ਵਰਗ ਨੂੰ ਤਾਂ ਰਗੜੀ ਤੁਰੇ ਜਾਂਦੇ ਨੇਗੇ। ਗੱਲਾਂ ਕਿਹੜੀਆਂ ਕਰਦਾ? ਪੜ੍ਹ ਲਾ ਟਰੰਪ ਵਰਗਿਆਂ ਦੇ ਬਿਆਨ, ਪੜ੍ਹ ਲਾ ਕੀ ਕੁਛ ਉਹਨਾਂ ਦੇ ਬਿਆਨ ਆਈ ਜਾਂਦੇ ਨੇਗੇ। ਉਹ ਭਰਾਵਾ, ਜਿਹੜੇ ਵਪਾਰੀ ਵਰਗ ਨੂੰ ਇਹ ਰਗੜੀ ਤੁਰੇ ਜਾਂਦੇ ਨੇਗੇ, ਉਸ ਵਪਾਰੀ ਵਰਗ ਨੂੰ ਅਸੀਂ ਬਚਾਉਣ ਤੇ ਲੱਗੇ ਹੋਏ ਆ। ਸਿਰਫ ਔਰ ਸਿਰਫ ਪੰਜਾਬ ਦੇ ਕਿਸਾਨ ਬਚਾ ਰਹੇ ਨੇਗੇ। ਗੱਲਾਂ ਕਿਹੜੀਆਂ ਕਰਦੇ ਹੋ? ਜਿਹੜਾ ਤੂੰ ਵਪਾਰੀ ਵਰਗ ਦੀਆਂ ਗੱਲਾਂ ਕਰਦਾ ਭਰਾਵਾ, ਸਿਰਫ ਔਰ ਸਿਰਫ ਤਾਂ ਵੋਟਾਂ ਲੈਣੀਆਂ ਨੇ। ਸਿੱਧੀ ਗੱਲ ਦੱਸ ਯਾਰ ਵੀ ਮੈਂ ਵੋਟਾਂ ਲੈਣੀਆਂ ਨੇ ਲੁਧਿਆਣੇ ਦੇ ਵਿੱਚ, ਮੈਂ ਉੱਥੇ ਉਹਨੂੰ ਰੋੜੇ ਜਿਹੇ ਨੂੰ ਉਹਨੂੰ ਲਾ ਕੇ ਤੇ ਕੇਜਰੀਵਾਲ ਨੂੰ ਉੱਥੇ ਭੇਜਣਾ, ਫਿਕਰ ਨਾ ਕਰ। ਹੋ ਸਕਦਾ ਤੁਸੀਂ ਲੁਧਿਆਣੇ ਵਾਲੀ ਚੋਣ ਜਿੱਤ ਜਾਓ, ਕਿਉਂਕਿ ਤੁਹਾਡੀ ਸਰਕਾਰ ਹੈ, ਤੁਹਾਡੇ ਕੋਲੇ ਸਾਰਾ ਤਾਮਝਾਮ ਤੰਤਰ ਮੰਤਰ ਹੈ। ਮੈਂ ਤੈਨੂੰ ਲਿਖ ਕੇ ਗੱਲ ਦਿੰਨਾ, ਮੇਰੀ ਅੱਜ ਦੀ ਗੱਲ ਨੋਟ ਕਰ ਲਈ, ਜਿਹੜੇ ਤੇਰੇ ਐਮਐਲਏ ਨੇ ਇਹਨਾਂ ਨੂੰ ਅਗਲੀ ਵਾਰੀ ਕਿਸੇ ਨੇ ਮੈਂਬਰ ਨਹੀਂ ਬਣਾਉਣਾ, ਮੈਂਬਰ ਯਾਦ ਰੱਖੀ। ਆ ਜਿਹੜਾ ਨਾ ਅੱਗ ਲਾਊ, ਜਿਨ੍ਹਾਂ ਦੇ ਜਿਹੜਾ ਅੱਗ ਲਾਊ ਸਾਡਾ ਇਲਾਕਾ ਨਾ ਜਿਹੜਾ, ਜਿਹਦੇ ਵਿੱਚ ਸਾਰੇ ਸੀਨਾਂ ਦੇ ਵਿੱਚ ਅੱਗ ਭੜਕਦੀ ਆ, ਪੰਜਾਬ ਲਈ ਦਿਲ ਧੜਕਦਾ, ਸੰਗਰੂਰ, ਮਾਨਸਾ, ਬਠਿੰਡਾ, ਬਰਨਾਲਾ, ਇਹ ਜਿਹੜੇ 4-5 ਜ਼ਿਲ੍ਹੇ ਨੇ ਨਾ, ਇਹ ਤੇਰੇ ਲਈ ਸੱਚੀ ਮੈਂ ਤੈਨੂੰ ਕੀ ਦੱਸਾਂ ਕੀ ਖੁੰਡਾਂ ਦੀਆਂ ਗੱਲਾਂ ਚੱਲਦੀਆਂ ਨੇਗੀਆਂ।
ਰਾਜਧਾਨੀ ਹੈ ਇਹ।
ਮੈਂ ਕਿਹਾ ਰਾਜਧਾਨੀ ਤਾਂ ਹੈਗੀ ਹੈਗੀ ਆ, ਜਿਹੜੀਆਂ ਇਹਨਾਂ ਦੇ ਕੋਲੇ ਪਲੈਨਿੰਗਾਂ ਨੇ ਨਾ ਵੀ ਆਉਣ ਦੇ, ਕੋਈ ਗੱਲ ਨਹੀਂ, ਹਜੇ ਤਾਂ ਥੋੜਾ ਜਿਹਾ ਖੜ ਜਾ, ਥੋੜਾ ਜਿਹਾ ਚਿਰ ਖੜ ਜਾ, ਸੱਚੀ ਇੰਨਾ ਗਿਣ ਗਿਣ ਬਦਲੇ ਜਾਣਗੇ। ਭਗਵੰਤ ਮਾਨਾ, ਮੈਨੂੰ ਤੇਰੇ ਸਿਰ ਦੀ ਸਹੁੰ ਜੇ ਮੈਂ ਝੂਠ ਬੋਲਾਂ, ਲੋਕ ਇੰਨਾ ਕੁ ਸੋਚੀ ਖੜੇ ਨੇਗੇ, ਹਜੇ ਵੀ ਤੂੰ ਸੰਭਲ ਜਾ। ਮੈਂ ਤੈਨੂੰ ਸਾਫ਼ ਗੱਲ ਕਹਿਣਾ, ਇੰਨਾ ਕੁਝ ਲੋਕ ਖੁੰਡਾਂ ਦੇ ਵੜ ਕੇ ਬਣਾਉਂਦੇ ਨੇਗੇ ਵੀ ਕੋਈ ਗੱਲ ਨਹੀਂ ਯਾਰ, ਬੜਾ ਬੁਰਾ ਹਾਲਾਤ ਕਰਨਗੇ ਸੱਚੀ। ਇਹ ਆਹ ਜਿਹੜੇ ਨਾ ਜਿਹੜੇ ਤੈਨੂੰ ਸਾਰਿਆਂ ਨੇ ਵੋਟਾਂ ਇੰਨਾ ਚਾਅ ਨਾਲ ਪਾਈਆਂ ਸੀਗੀਆਂ, ਉਹ ਯਾਰ ਤੂੰ ਕਿਹੜੇ ਵਪਾਰੀ ਵਪੂਰੀ ਵਰਗ ਦੀਆਂ ਗੱਲਾਂ ਕਰਦਾ, ਸ਼ਹਿਰਾਂ ਵਾਲੀਆਂ ਗੱਲਾਂ ਕਿਹੜੀਆਂ ਕਰਦਾ? ਆਹ ਜਿਹੜੇ ਆ ਲੋਕ ਨੇ ਨਾ, ਇਹ ਤੈਨੂੰ ਸੱਚੀ ਐਡਾ ਵੱਡਾ ਤੈਨੂੰ ਹੀਰੋ ਮੰਨਦੇ ਸੀਗੇ, ਤੇਰੀ ਸਹੁੰ ਕੀ ਕਰੇਂਗਾ ਜੀ ਸੀਐਮ ਦੀ ਕੁਰਸੀ ਜਮਾ ਜ਼ੀਰੋ ਹੋ ਗਿਆ, ਜਮਾ ਜ਼ੀਰੋ ਹੋ ਗਿਆ। ਮੈਨੂੰ ਮੇਰੀ ਮਾਂ ਦੀ ਸਹੁੰ, ਬਾਹਲੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਹੋ ਗਈ। ਇਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਨੇਗੇ, ਥੋੜੀ ਮੋਟੀ ਸ਼ਰਮ ਕਰ ਲਿਆ ਕਰੋ। ਜਿਹੜੇ ਹਜੇ ਵੀ ਪੱਗਾਂ ਬੰਨ੍ਹ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹਾਂ, ਮੇਰੀ ਹੱਥ ਬੰਨ੍ਹ ਕੇ ਬੇਨਤੀ, ਤੁਸੀਂ ਮੇਰੇ ਭਰਾ ਹੋ, ਤੁਸੀਂ ਕਿਹੜੇ ਗੱਲ ਨਾਲ ਕਹਿ ਰਹੇ ਹੋ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹਾਂ? ਮੇਰੇ ਤੁਸੀਂ ਭਰਾ ਹੋ, ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰੋ। ਜੇ ਤੁਸੀਂ ਮੇਰੀ ਵੀਡੀਓ ਦੇਖੋਗੇ ਨਾ, ਇਮਾਨਦਾਰੀ ਨਾਲ ਤੁਸੀਂ ਇਹ ਦੇਖੋ, ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਕਹਾਉਣ ਦੇ ਲਾਇਕ ਹੈਗੇ ਹੋ। ਕੀ ਕੁਛ ਨਹੀਂ ਆਪਣੇ ਨਾਲ ਕੀਤਾ ਜ਼ੁਲਮ, ਜੋ ਕੀਤਾ ਜ਼ੁਲਮ, ਜੇ ਤੁਸੀਂ ਇਹ ਜ਼ੁਲਮ ਨੂੰ ਭੁੱਲਣਾ ਭੁੱਲ ਜਾਓ ਭਰਾਵੋ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਆਪਾਂ ਨੂੰ ਦਿੱਲੀ ਕਦੋਂ ਹਰਾ ਸਕਦੇ? ਦਿੱਲੀ ਦੇ ਤਾਂ ਅਸੀਂ ਜਮਾਂ ਪਹਿਲਾਂ 20-25 ਵਾਰ ਉਹਦੀ ਖੁੱਚ ਕੁੱਟੀ ਆ ਦਿੱਲੀ ਦੀ। ਸਿਰਫ ਔਰ ਸਿਰਫ ਜੇ ਅਸੀਂ ਹਾਰੇ ਨਹੀਂਗੇ, ਅੰਦੋਲਨ ਖਰਾਬ ਹੋਇਆ ਤੁਹਾਡੀਆਂ ਆ ਜਿਹੜੇ ਕਿ ਵੱਡੀਆਂ ਤੁਹਾਡੇ ਆਜ਼ਾਦੀ ਘੁਲਾੜੇ ਜਿਹੜੇ ਐਮਐਲਏ ਕਹਾਉਣ, ਇਹਨਾਂ ਕਰਕੇ ਹੋਇਆ। ਵੀਰ ਬਣ ਕੇ ਥੋੜਾ ਜਿਹਾ ਨਾ ਆਪਣੇ ਆਪ ਨੂੰ ਸ਼ਰਮ ਮੰਨ ਲਿਆ ਕਰੋ, ਕਮੈਂਟ ਕਰਦੇ ਆਪਣੇ ਆਪ ਨੂੰ ਇਹ ਸਮਝ ਲਿਆ ਕਰੋ ਵੀ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਅਸੀਂ ਪੰਜਾਬ ਦੀ ਧਰਤੀ ਦੇ ਵਾਰਸ ਹਾਂ ਜਾਂ ਅਸੀਂ ਕਿਸੇ ਦੇ ਹੋਰ ਵਾਰਸ ਹਾਂ। ਥੋੜੀ ਜਿਹੀ ਸ਼ਰਮ ਕਰਕੇ ਕਮੈਂਟ ਕਰ ਲਿਆ ਕਰੋ। ਜਦੋਂ ਤੁਸੀਂ ਕਹਿੰਦੇ ਹੋ ਨਾ ਇਹ ਭਾਨਾ ਐ ਬੋਲਦਾ, ਥੋੜਾ ਜਿਹਾ ਸ਼ਰਮ ਕਰ ਲਿਆ ਕਰੋ ਵੀ ਤੁਸੀਂ ਤੁਹਾਡੇ ਅੰਦਰ ਕੀ ਹੈ। ਮੈਂ ਤਾਂ ਹਰ ਟਾਈਮ ਕਹਿਣਾ ਹੁੰਦਾ, ਜਿਹੜਾ ਤੁਸੀਂ ਮੈਨੂੰ ਕਹਿ ਦਿੰਦੇ ਹੋ ਨਾ ਦੂਜੇ ਤੀਜੇ ਦਿਨ ਆ ਮੇਰੇ ਖਿਲਾਫ ਵੀ ਕੋਈ ਨਾ ਕੋਈ ਬਗਾਵਤਾਂ ਚੱਲਦੀਆਂ ਰਹਿੰਦੀਆਂ ਨੇ, ਆਹ ਕੈਮਰਾ, ਆਹ ਪੱਤਰਕਾਰ, ਹੋਰ ਪੱਤਰਕਾਰ ਜਿਹੜਾ ਮਰਜ਼ੀ ਆ ਕੇ ਮੇਰੇ ਨਾਲ ਸਾਹਮਣੇ ਬਹਿ ਜੇ। ਜੇ ਭਾਨੇ ਸਿੱਧੂ ਨੇ ਕਿਦਾ 5 ਰੁਪਇਆ ਖਾਧੇ ਹੁਣ ਕਰੋੜਾਂ ਰੁਪਇਆ ਨੌਜਵਾਨਾਂ ਦਾ ਕਢਾਤਾ, ਤੁਸੀਂ ਆ ਕੇ ਸਾਹਮਣੇ ਲਿਆਓ ਜਿਹੜਾ ਮੇਰੇ ਤੇ ਬੰਦਾ ਬਲੇਮ ਲਾਉਂਦਾ ਹੋਇਆ ਵੀ ਆਹ ਭਾਈ ਤੇਰੇ ਤੇ ਬੰਦਾ ਬਲੇਮ ਲਾਉਂਦਾ ਆ, ਤੂੰ ਇਹਦਾ ਗੱਲ ਦਾ ਜਵਾਬ ਦੇ। ਆ ਇੱਧਰ ਖੜਾ, ਵਿਚਾਲੇ ਤੁਸੀਂ ਖੜੋਗੇ, ਇੱਧਰ ਖੜ ਕੇ ਦਿਖਾ ਮਾੜਾ ਤੈਨੂੰ। ਆ ਤੂੰ ਖੜਾ ਹੋਏਗਾ, ਆ ਤੂੰ ਖੜਾਂਗਾ ਇੱਧਰ, ਜਿਹੜਾ ਮੇਰੇ ਤੇ ਬਲੇਮ ਲਾਉਣ ਵਾਲਾ ਉਹ ਖੜਾ ਹੋਊਗਾ। ਮੈਨੂੰ ਉੱਥੇ ਖੜ ਕੇ ਮੇਰਾ ਸਵਾਲ ਦਾ ਜਵਾਬ ਦੇਵੇ। ਐ ਨਹੀਂ bhana sidhu ਦਾ ਕਿਰਦਾਰ ਡਿੱਗਦਾ, ਲੰਡੀ ਬੁੱਚੀ ਦੂਜੇ ਤੀਜੇ ਦਿਨ ਹੀ ਕੋਈ ਨਾ ਕੋਈ ਕਰਨ ਲੱਗ ਜਾਂਦਾ। ਤੁਹਾਡਾ ਆ ਤੁਹਾਡੇ ਆਪਣੇ ਬਰਨਾਲੇ ਦੇ ਵਿੱਚ 3-4 ਐਮਐਲਏ ਨੇ, 3 ਐਮਐਲਏ ਨੇਗੇ। ਮੈਂ ਨਾ ਤਿੰਨਾਂ ਨੂੰ ਕਹਿਣਾ ਚਾਹਣਾ, ਤੁਹਾਡੇ ਕੋਲੇ ਕਿੰਨੀਆਂ ਪਾਵਰਾਂ ਨੇ? ਤੁਹਾਡੇ ਤੋਂ ਵੱਧ ਨੌਜਵਾਨਾਂ ਦਾ ਪੈਸਾ ਕਢਾਤਾ, ਤੁਹਾਡੇ ਤੋਂ ਵੱਧ ਲੋਕਾਂ ਦੀ ਗੱਲਬਾਤ ਸੁਣੀ ਹੋਣੀ ਆ। ਚਲੋ ਤੁਹਾਡੇ ਕੋਲੇ ਤਾਕਤ ਆ ਭਾਈ। ਮੈਂ ਪਿਛਲੇ ਦਿਨਾਂ ਦੇ ਵਿੱਚ ਡੀਸੀ ਕੋਲੇ 2-3 ਕੰਮਾਂ ਲਈ ਗਿਆ, ਉਹਨੇ ਮੇਰੀ ਨਹੀਂ ਸੁਣੀ, ਨਹੀਂ ਸੁਣੀ, ਕਿਉਂਕਿ ਉਹਨੂੰ ਪਤਾ, ਮੈਨੂੰ ਵੀ ਇਸ ਚੀਜ਼ ਦਾ ਲੱਗਿਆ ਵੀ ਯਾਰ ਕੋਈ ਗੱਲ ਨਹੀਂ, ਜਦੋਂ ਉਹਨਾਂ ਦਾ ਕੋਈ ਲੰਡੂ ਜਾਂ ਮੂਹਰੇ ਵਗ ਜਾਂਦਾ, ਉਹਦੀ ਭਾਈ ਮੂਹਰੇ ਦੀ ਵੱਧ ਸੁਣਦੇ ਨੇਗੇ। ਕੁਦਰਤ ਲਈ ਕੰਮ ਮੇਰਾ ਕਰਦਾ ਹਾਂ ਬਾਈ ਮੈਂ। ਗਰਮੀ ਗਰਮੀ ਇਹਨਾਂ ਦਾ ਕੋਈ ਐਮਐਲਏ ਕਰਦਾ ਮੇਰੇ ਮੁਤਾਬਕ? ਜੰਗਲ ਮੈਂ ਲਾਇਆ, ਬਾਗ ਬੂਟਿਆਂ ਦੇ ਪਾਣੀ ਮੈਂ ਪਾ ਰਿਹਾ, ਇਹਨਾਂ ਦਾ ਕੋਈ ਕਰ ਸਕਦਾ ਮੇਰੇ ਮੁਤਾਬਕ? ਵਾਤਾਵਰਨ ਖਰਾਬ ਆ ਜੀ, ਵਾਤਾਵਰਨ ਲਈ ਕੀਤਾ ਕੀ ਆ? ਉਹੀ ਡਰਾਮੇ ਕਰੀ ਜਾਂਦੇ ਹੋ। ਕੀ ਕੀਤਾ ਵਾਤਾਵਰਨ ਲਈ?
ਨਹੀਂ, bhana sidhu personal ਤੌਰ ਤੇ ਖੁੰਦਕ ਰੱਖਦਾ ਸਰਕਾਰ ਦੇ ਨਾਲ ਕੋਈ?
ਮੇਰੀ ਤੂੰ ਇੱਕ ਮਿੰਟ ਗੱਲ ਸੁਣ ਮੇਰਾ, ਤੂੰ ਮੇਰਾ ਵੱਡਾ ਭਾਈ ਆ, ਤੂੰ ਇਹਦੀ ਗੱਲ ਕਰਦਾ ਵੀ ਖੁੰਦਕ ਪਰਸਨਲ ਤੌਰ ਤੇ, ਤੂੰ ਪਿਛਲੀਆਂ ਸਰਕਾਰਾਂ ਦੀ ਗੱਲ ਦੱਸ ਮੈਨੂੰ, ਤੂੰ ਮੈਨੂੰ ਇਮਾਨਦਾਰੀ ਨਾਲ ਗੱਲ ਦੱਸ। ਕਾਂਗਰਸ ਦਾ ਮੈਂ ਕਿੰਨਾ ਡਟ ਕੇ ਵਿਰੋਧ ਕੀਤਾ ਨਹੀਂ? ਹੁਣ ਮਰਿਆ ਪਿਆ ਨੂੰ ਹੋਰ ਕੀ ਮਾਰਨਾ? ਉਹਨਾਂ ਕੋਲ ਤਾਂ ਹੈ ਹੀ ਨਹੀਂ ਹਜੇ ਕੁਝ। ਉਹਨਾਂ ਦੇ ਖਿਲਾਫ ਮੈਂ ਕੀ ਬੋਲਾਂ? ਕੀ ਮੈਂ ਬਾਦਲਾਂ ਦਾ ਵਿਰੋਧ ਕੀਤਾ ਨਹੀਂ?
ਉਹ ਕਹਿੰਦੇ ਸੀ ਕਿ ਝਾੜੂ ਵਾਲਿਆਂ ਦਾ ਬੰਦਾ ਹੈ।
ਚੱਲ ਨਿਕਲ ਗਈ ਨਾ ਤੁਹਾਡੇ ਵਿੱਚੋਂ ਮਨ ਗੱਲ ਚੋਂ ਸ਼ੰਕਾ ਨਿਕਲ ਗਈ ਨਾ, ਉਹੀ ਝਾੜੂ ਨੇ 9 ਪਰਚੇ ਪਾਏ ਨਹੀਂ। ਇਹ ਗੱਲ ਨਹੀਂ ਹੈਗੀ। ਜਿੱਦਣ ਤੁਸੀਂ ਇਹ ਚੀਜ਼ ਸਮਝ ਜਾਓਗੇ ਵੀ ਸਾਡਾ ਕਿਹੜਾ ਨੌਜਵਾਨ, ਕਿਹੜਾ ਬੰਦਾ ਸਾਡੇ ਪੰਜਾਬ ਦੀ ਗੱਲ ਕਰਦਾ, ਉਦਣ ਕੋਈ ਵੀ ਨੌਜਵਾਨ ਪੰਜਾਬ ਨੂੰ ਛੱਡ ਕੇ ਬਾਹਰ ਨਹੀਂ ਜਾਊਗਾ। ਇਹ ਦੁਨੀਆ ਦੀ ਸਭ ਤੋਂ ਧਰਤੀ ਹੈ, ਤੁਸੀਂ ਇਕੱਠੇ ਹੋ ਜਾਓਗੇ। ਤੁਹਾਡੇ ਕੋਲ ਤਾਂ ਆਪਦੀਆਂ ਲੱਤਾਂ ਖਿੱਚਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਕਿਤੇ ਮੈਂ ਕਹਿਣਾ ਚੱਲ ਜੇ ਕਿਸੇ ਨਾਲ ਮੈਂ ਖੁੱਲਾ ਗੱਲ ਕਰਦਾ ਹੁੰਦਾ, ਮੇਰਾ ਘਰ ਖੁੱਲਾ ਹੈ, ਜਦੋਂ ਮਰਜ਼ੀ ਮੇਰੇ ਨਾਲ ਆ ਕੇ ਕੋਈ ਮਰਜ਼ੀ ਵਿਚਾਰਾਂ ਦੀ ਸਾਂਝ ਪਾ ਲੇ ਵੀ ਤੇਰੇ ਵਿਚਾਰ ਕੀ ਨੇ, ਤੂੰ ਕੀ ਸੋਚਦਾ, ਤੇਰੇ ਅੰਦਰ ਕੀ ਚੱਲਦਾ, ਮੇਰੇ ਨਾਲ ਆ ਕੇ ਸਮਝੋ, ਮੈਨੂੰ ਦੱਸੋ ਮੇਰੇ 'ਚ ਗਲਤੀ ਕੀ ਹੈ, ਮੈਨੂੰ ਦੱਸੇ। ਜਿਹੜੇ ਗੱਲਾਂ ਕਰਦੇ ਨੇ, ਗੱਲਾਂ ਕਰਨ ਨੂੰ ਕੀ ਆ, ਗੱਲਾਂ ਕਰੀ ਚਲੋ, ਗੱਲਾਂ ਕਰਨਾ ਕੀ ਹੋ ਜਾਊਗਾ? ਕੰਮ ਕਰਕੇ ਦਿਖਾਤੇ, ਉਹ ਹਾਥੀ ਲੰਘ ਜਾਂਦਾ, ਕੁੱਤੇ ਮਗਰ ਭੌਂਕੀ ਜਾਂਦੇ, ਭੌਂਕੀ ਚਲੋ। ਇਸ ਕਰਕੇ ਇਹ ਚੀਜ਼ ਆ।
ਇੱਕ ਰਵਨੀਤ।